ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਕੁੱਕਰ ਵਿੱਚ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਆਸਾਨੀ ਦੇ ਨਾਲ, ਦੇਸੀ ਜਿਹੇ ਤਰੀਕੇ ਦੇ ਨਾਲ ਇਹ ਸਬਜ਼ੀ ਬਣ ਕੇ ਤਿਆਰ ਹੋਊਗੀ ਤੇ ਬਹੁਤ ਹੀ ਸਵਾਦਿਸ਼ਟ ਸਬਜ਼ੀ ਬਣੂਗੀ। ਜਦੋਂ ਵੀ ਤੁਹਾਡੇ ਕੋਲ ਟਾਈਮ ਦੀ ਕਮੀ ਹੋਵੇ, ਤੁਸੀਂ ਝਟਪਟ ਇਹ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਇੱਥੇ ਆਪਾਂ ਅੱਧਾ ਕਿਲੋ ਸ਼ਿਮਲਾ ਮਿਰਚ ਲਈ ਆ, ਅੱਧਾ ਕਿਲੋ ਆਪਾਂ ਆਲੂ ਲਏ ਨੇ ਜੀ, ਤਿੰਨ ਆਪਾਂ ਟਮਾਟਰ ਪਾਵਾਂਗੇ, ਦੋ ਪਿਆਜ਼ ਇਹਨਾਂ ਨੂੰ ਬਰੀਕ ਕੱਟ ਲਵਾਂਗੇ, ਲਸਣ, ਅਦਰਕ ਔਰ ਹਰੀ ਮਿਰਚ ਇਹਨਾਂ ਨੂੰ ਆਪਾਂ ਕੁੱਟ ਲਵਾਂਗੇ ਜੀ। ਹੁਣ ਆਪਾਂ ਆਲੂ ਅਤੇ ਸ਼ਿਮਲਾ ਮਿਰਚ ਕੱਟ ਕੇ ਤਿਆਰ ਕਰ ਲੈਨੇ ਆ। ਸ਼ਿਮਲਾ ਮਿਰਚਾਂ ਨੂੰ ਮੈਂ ਪਹਿਲਾਂ ਇੱਕ ਵਾਰੀ ਚੰਗੀ ਤਰ੍ਹਾਂ ਧੋ ਲਿਆ ਏ, ਇੱਕ ਵਾਰੀ ਆਪਾਂ ਕੱਟ ਕੇ ਵੀ ਧੋਵਾਂਗੇ। ਦੇਖੋ, ਜਿਹੜੀ ਇਹ ਸ਼ਿਮਲਾ ਮਿਰਚ ਹੈ, ਇਹਦੇ ਵਿੱਚ ਬੀਜ ਘੱਟ ਹੁੰਦੇ ਨੇ, ਬਹੁਤ ਹੀ ਜ਼ਿਆਦਾ ਘੱਟ ਬੀਜ ਹੁੰਦੇ ਨੇ ਜੀ। ਜਿਹੜੀ ਹੁਣ ਇਹ ਲੋਕਲ ਸ਼ਿਮਲਾ ਮਿਰਚ ਹੈ, ਜਿਹੜੀ ਦੂਜੀ ਮੋਟੀ ਮੋਟੀ ਸ਼ਿਮਲਾ ਮਿਰਚ ਹੁੰਦੀ ਹੈ, ਉਹ ਬੀਜਾਂ ਨਾਲੇ ਭਰੀ ਹੁੰਦੀ ਹੈ, ਉਹ ਉਹ ਬਿਲਕੁਲ ਵੀ ਚੰਗੀ ਨਹੀਂ ਲੱਗਦੀ ਖਾਣ ਵਿੱਚ। ਜਿਹੜੀ ਇਹ ਲੋਕਲ ਸ਼ਿਮਲਾ ਮਿਰਚ ਹੈ, ਇਹ ਬਹੁਤ ਵਧੀਆ ਬਣਦੀ ਹੈ, ਕੱਚੀ ਕੱਚੀ ਜਿਹੀ ਹੁੰਦੀ ਹੈ ਜੀ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਸ਼ਿਮਲਾ ਮਿਰਚ ਦੀ ਸਬਜ਼ੀ। ਇਧਰ ਆਪਾਂ ਨੇ ਸ਼ਿਮਲਾ ਮਿਰਚ ਕੱਟ ਕੇ ਤਿਆਰ ਕਰ ਲਈ ਹੈ ਜੀ। ਹੁਣ ਆਪਾਂ ਆਲੂ ਵੀ ਕੱਟ ਕਰ ਲਵਾਂਗੇ। ਆਪਾਂ ਨੇ ਆਲੂਆਂ ਨੂੰ ਕੱਟ ਕੇ ਧੋ ਲਿਆ ਏ। ਆਪਾਂ ਸ਼ਿਮਲਾ ਮਿਰਚ ਪਹਿਲਾਂ ਵੀ ਧੋਤੀ ਸੀ ਕੱਟਣ ਤੋਂ ਪਹਿਲਾਂ, ਤੇ ਕੱਟਣ ਤੋਂ ਬਾਅਦ ਵੀ ਆਪਾਂ ਨੇ ਧੋ ਲਈ ਹੈ ਜੀ। ਹਰੀਆਂ ਮਿਰਚਾਂ, ਅਦਰਕ ਔਰ ਲਸਣ ਆਪਾਂ ਨੇ ਪੀਸ ਲਿਆ ਏ। ਪਿਆਜ਼ ਆਪਾਂ ਨੇ ਇਦਾਂ ਕੱਟ ਲਿਆ ਜੀ ਬਰੀਕ ਬਰੀਕ ਜਿਹਾ, ਤੇ ਆਪਾਂ ਤਿੰਨ ਜਿਹੜੇ ਟਮਾਟਰ ਲਏ ਸੀ ਉਹਨਾਂ ਨੂੰ ਵੀ ਆਪਾਂ ਕੱਟ ਲਿਆ ਜੀ। ਇਹਨਾਂ ਨੂੰ ਆਪਾਂ ਨੇ ਕੱਟ ਕੇ ਹੀ ਤਿਆਰ ਕੀਤਾ, ਆਪਾਂ ਪੀਸਣਾ ਨਹੀਂ ਹੈਗਾ ਇਹਨਾਂ ਨੂੰ। ਕੁੱਕਰ ਆਪਾਂ ਨੇ ਰੱਖ ਲਿਆ ਹੈ ਜੀ ਗੈਸ ਉੱਤੇ, ਇਹਦੇ ਵਿੱਚ ਆਪਾਂ ਤੇਲ ਪਾ ਦੇਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਇੱਧਰ ਤੇਲ ਗਰਮ ਹੋ ਚੁੱਕਿਆ ਹੈ ਜੀ। ਇਹਦੇ ਵਿੱਚ ਪਾ ਦੇਵਾਂਗੇ ਆਪਾਂ ਛੋਟੀ ਚਮਚ ਜੀਰਾ। ਜੀਰੇ ਨੂੰ ਥੋੜਾ ਜਿਹਾ ਚਟਕਣ ਦੇਵਾਂਗੇ। ਜੀਰਾ ਚਟਕ ਗਿਆ ਹੈ ਜੀ, ਨਾਲ ਪਾ ਦੇਵਾਂਗੇ ਆਪਾਂ ਅਦਰਕ, ਲਸਣ ਔਰ ਹਰੀ ਮਿਰਚ ਦਾ ਪੇਸਟ। ਇੱਕ ਮਿੰਟ ਦੇ ਲਈ ਆਪਾਂ ਇਹ ਮਸਾਲੇ ਨੂੰ ਭੁੰਨਾਂਗੇ। ਇੱਕ ਮਿੰਟ ਹੋ ਗਿਆ ਏ, ਹੁਣ ਇਹਦੇ ਵਿੱਚ ਆਪਾਂ ਪਿਆਜ਼ ਪਾ ਦੇਵਾਂਗੇ। ਮੈਂ ਸੁੱਕੀ ਸਬਜ਼ੀ ਦੇ ਵਿੱਚ ਪਿਆਜ਼ ਕਦੇ ਵੀ ਪੀਸ ਕੇ ਨਹੀਂ ਪਾਉਂਦੀ, ਕੱਟ ਕੇ ਹੀ ਪਾਉਂਦੀ ਆ, ਅਤੇ ਪਿਆਜ਼ਾਂ ਨੂੰ ਜ਼ਿਆਦਾ ਨਹੀਂ ਸਾੜਦੀ, ਬਸ ਇਦਾਂ ਹਲਕੇ ਗੁਲਾਬੀ ਆਪਾਂ ਪਿਆਜ਼ ਕਰਨੇ ਆ। ਸੁੱਕੀ ਸਬਜ਼ੀ ਵਿੱਚ ਹਮੇਸ਼ਾ ਗੁਲਾਬੀ ਪਿਆਜ਼ ਹੀ ਪੈਂਦੇ ਆ, ਜ਼ਿਆਦਾ ਜਲੇ ਹੋਏ ਪਿਆਜ਼ ਜਿਹੜੇ ਆ ਨਹੀਂ ਪੈਂਦੇ।
ਪਿਆਜ਼ ਹਲਕੇ ਗੁਲਾਬੀ ਹੋ ਚੁੱਕੇ ਆ। ਇਹਦੇ ਵਿੱਚ ਹੁਣ ਆਪਾਂ ਬੇਸਿਕ ਜਿਹੇ ਮਸਾਲੇ ਪਾਵਾਂਗੇ। ਥੋੜੀ ਜਿਹੀ ਲਾਲ ਮਿਰਚ ਪਾਵਾਂਗੇ, ਨਮਕ ਪਾ ਦੇਵਾਂਗੇ ਆਪਾਂ ਸਵਾਦ ਅਨੁਸਾਰ, ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ ਪਾਊਡਰ। ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਆਲੂ। ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਕ ਅਲੱਗ ਜਿਹੇ ਤਰੀਕੇ ਦੇ ਨਾਲ ਮੈਂ ਬਣਾ ਕੇ ਦੱਸ ਰਹੀ ਹਾਂ ਤੁਹਾਨੂੰ ਸਬਜ਼ੀ। ਇਹਦੇ ਵਿੱਚ ਆਪਾਂ ਟਮਾਟਰ ਦੀ ਹਜੇ ਵਰਤੋਂ ਨਹੀਂ ਕੀਤੀ। ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਏ ਆਲੂ, ਤੇ ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੇ। ਬਿਲਕੁਲ ਥੋੜਾ ਜਿਹਾ ਪਾਣੀ ਹੀ ਆਪਾਂ ਨੇ ਪਾਇਆ। ਦੇਖੋ, ਜੇ ਤੁਹਾਨੂੰ ਕਾਹਲੀ ਆ ਤਾਂ ਤੁਸੀਂ ਇਹਨੂੰ ਵਿਸਲ ਲਗਾ ਸਕਦੇ ਹੋ ਕੁੱਕਰ ਦੀ। ਅਗਰ ਤੁਹਾਨੂੰ ਨਹੀਂ ਕਾਹਲੀ ਤਾਂ ਤੁਸੀਂ ਇਦਾਂ ਹੀ ਆਲੂਆਂ ਨੂੰ ਅੱਸੀ ਪਰਸੈਂਟ ਤੱਕ ਕੁੱਕ ਕਰ ਸਕਦੇ ਆ, ਪਰ ਮੈਨੂੰ ਕਾਹਲੀ ਹੈ ਇਸ ਟਾਈਮ, ਮੈਂ ਇਹਨੂੰ ਇੱਕ ਵਿਸਲ ਲਵਾਵਾਂਗੀ। ਜਦੋਂ ਵੀ ਮੈਨੂੰ ਕਾਹਲੀ ਹੁੰਦੀ ਆ, ਮੈਂ ਅਕਸਰ ਇਦਾਂ ਹੀ ਸਬਜ਼ੀ ਬਣਾਉਂਦੀ ਹੁੰਦੀ ਆ। ਇੱਕ ਵਿਸਲ ਵੱਜ ਚੁੱਕੀ ਹੈ ਜੀ, ਹੁਣ ਆਪਾਂ ਢੱਕਣ ਖੋਲ ਲਵਾਂਗੇ। ਆਲੂ ਅੱਸੀ ਪਰਸੈਂਟ ਤੱਕ ਕੁੱਕ ਹੋ ਚੁੱਕੇ ਆ ਜੀ। ਆਲੂਆਂ ਨੂੰ ਪਹਿਲਾਂ ਪਕਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ Shimla mirch ਨਾ ਜਲਦੀ ਪੱਕ ਜਾਂਦੀ ਹੈ, ਆਲੂ ਜਲਦੀ ਨਹੀਂ ਪੱਕਦੇ। ਇਸ ਕਰਕੇ ਅੱਸੀ ਪਰਸੈਂਟ ਆਲੂ ਪਹਿਲਾਂ ਪਕਾਉਣੇ ਬਹੁਤ ਜ਼ਰੂਰੀ ਹੈ ਜੀ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਟਮਾਟਰ। ਦੇਖੋ, ਟਮਾਟਰ ਤੁਸੀਂ ਪਹਿਲਾਂ ਮਸਾਲੇ ਨਾਲ ਵੀ ਪਾ ਸਕਦੇ ਹੋ, ਪਰ ਮੈਂ ਮੈਂ ਹਮੇਸ਼ਾ ਮਤਲਬ ਕਿ ਕਦੇ ਕਦੇ ਐਦਾਂ ਵੀ ਬਣਾ ਲੈਂਦੀ ਹਾਂ ਸਬਜ਼ੀ, ਜਿੱਦਾਂ ਮੇਰਾ ਦਿਲ ਕਰਦਾ ਮੈਂ ਉੱਦਾਂ ਬਣਾ ਲੈਂਦੀ ਹਾਂ। ਅੱਜ ਮੈਂ ਸੋਚਿਆ ਤੁਹਾਡੇ ਨਾਲ ਆਹ ਵਾਲੀ ਰੈਸਪੀ ਵੀ ਸ਼ੇਅਰ ਕਰ ਲੈਂਦੀ ਹਾਂ। ਤੇ ਹੁਣ ਇਹਦੇ ਵਿੱਚ ਆਪਾਂ ਧੋਤੀ ਹੋਈ Shimla mirch ਪਾ ਦੇਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਈ ਹੈ ਜੀ ਆਪਾਂ ਸਾਰੀ ਸਬਜ਼ੀ। ਹੁਣ ਆਪਾਂ ਢੱਕਣ ਕਰ ਦੇਵਾਂਗੇ ਬੰਦ। ਇੱਥੇ ਆਪਾਂ ਦੋ ਚਮਚ ਪਾਣੀ ਪਾਵਾਂਗੇ ਤਾਂ ਜੋ ਸਬਜ਼ੀ ਜਿਹੜੀ ਨੀਚੇ ਨਾ ਲੱਗ ਜਾਵੇ। ਹੁਣ ਆਪਾਂ ਢੱਕਣ ਕਰ ਦਿੱਤਾ ਹੈ ਜੀ ਬੰਦ। ਜਦੋਂ ਨਾ ਵਿਸਲ ਵੱਜਣ ਲੱਗੂਗੀ, ਉਸੇ ਟਾਈਮ ਆਪਾਂ ਨੇ ਗੈਸ ਬੰਦ ਕਰ ਦੇਣਾ ਹੈ ਜੀ। ਇੱਧਰ ਵਿਸਲ ਵੱਜਣ ਹੀ ਵਾਲੀ ਆ, ਆਪਾਂ ਗੈਸ ਬੰਦ ਕਰ ਦਿੱਤਾ ਹੈ ਅਤੇ ਭਾਫ ਨੂੰ ਆਪਾਂ ਨਹੀਂ ਕੱਢਾਂਗੇ, ਭਾਫ ਆਪਣੇ ਆਪ ਨਿਕਲਣ ਤੱਕ ਦਾ ਇੰਤਜ਼ਾਰ ਕਰਾਂਗੇ। ਉਸ ਤੋਂ ਬਾਅਦ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਚੈੱਕ ਕਰਾਂਗੇ ਸਬਜ਼ੀ ਨੂੰ। ਇੱਧਰ ਭਾਫ ਨਿਕਲ ਚੁੱਕੀ ਆ, ਹੁਣ ਆਪਾਂ ਕੁੱਕਰ ਦਾ ਢੱਕਣ ਖੋਲ ਲਵਾਂਗੇ।
ਤੁਸੀਂ ਦੇਖ ਸਕਦੇ ਹੋ ਸਬਜ਼ੀ ਬਿਲਕੁਲ ਬਣ ਕੇ ਤਿਆਰ ਆ। ਕਾਹਲੀ ਕਾਹਲੀ ਦੇ ਵਿੱਚ ਤੁਸੀਂ ਇਦਾਂ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਹੁਣ ਆਪਾਂ ਨਾ ਇਹਨੂੰ ਦੋ ਦੋ ਮਿੰਟ ਦੇ ਲਈ ਗੈਸ ਘੱਟ ਸੇਕ ਦੇ ਉੱਤੇ ਰੱਖਾਂਗੇ। ਬਸ ਦੋ ਮਿੰਟ ਲਈ ਰੱਖਣਾ ਆਪਾਂ ਨੇ ਘੱਟ ਸੇਕ ਦੇ ਉੱਤੇ। ਦੇਖੋ ਜੀ, ਦੋ ਮਿੰਟ ਆਪਾਂ ਨੇ ਘੱਟ ਸੇਕ ਦੇ ਉੱਤੇ ਸਬਜ਼ੀ ਨੂੰ ਹੋਰ ਪਕਾ ਲਿਆ ਏ। ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਰਸਮਿੱਸੀ ਜਿਹੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਘੱਟ ਟਾਈਮ ਦੇ ਵਿੱਚ ਬਹੁਤ ਵਧੀਆ ਸਬਜ਼ੀ ਬਣੀ ਹੈ ਜੀ। ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗਦੀ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਜੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।